ਆ ਜਾਓ ਫਿਰ ਸੁਣ ਕੇ ਦੇਖੋ ਵੀਡੀਓ।
ਅਸੀਂ ਆਮ ਹੀ ਅਕਸਰ ਸੁਣਦੇ ਹਾਂ ਕਿ ਔਰਤ ਦੇ ਢਿੱਡ ਦੇ ਵਿੱਚ ਕੋਈ ਗੱਲ ਨਹੀਂ ਪਚਦੀ। ਢਿੱਡ ਦੇ ਵਿੱਚ ਗੱਲ ਪਚਣ ਦਾ ਮਤਲਬ ਕਿ ਅਗਰ ਤੁਸੀਂ ਔਰਤ ਨੂੰ ਕੋਈ ਗੱਲ ਦੱਸਦੇ ਹੋ, ਉਹ ਅੱਗੇ ਦੱਸੇ ਤੋਂ ਬਿਨਾਂ ਨਹੀਂ ਰਹਿ ਸਕਦੀ, ਚੁਗਲੀ ਕਰੇ ਤੋਂ ਬਿਨਾਂ ਨਹੀਂ ਰਹਿ ਸਕਦੀ, ਕਿਉਂਕਿ ਉਹ ਆਦਤ ਤੋਂ ਮਜਬੂਰ ਹੈ। ਡਾਕਟਰਾਂ ਦੀ ਇੱਕ ਰਿਸਰਚ ਦੇ ਵਿੱਚ ਇਹ ਗੱਲ ਮੰਨੀ ਗਈ ਹੈ ਕਿ ਕੋਈ ਵੀ ਔਰਤ ਕਿਸੇ ਦੀ ਗੱਲ ਨੂੰ ਸਿਰਫ 47 ਤੋਂ 48 ਘੰਟੇ ਹੀ ਆਪਣੇ ਅੰਦਰ ਰੱਖ ਸਕਦੀ ਆ। ਉਸ ਤੋਂ ਬਾਅਦ ਉਹਦੀ ਆਦਤ ਆ, ਉਹ ਚੁਗਲੀ ਤੋਂ ਮਜਬੂਰ ਆ, ਉਹਨੇ ਕਿਸੇ ਨਾ ਕਿਸੇ ਨੂੰ ਉਹ ਗੱਲ ਦੱਸਣੀ ਜ਼ਰੂਰ ਆ, ਕਿਉਂਕਿ ਇਹ ਗੱਲ ਸਾਬਤ ਹੋ ਚੁੱਕੀ ਔਰ ਪ੍ਰੂਫ ਵੀ ਹੋ ਚੁੱਕਾ। ਮੈਂ ਸੱਚ ਬੋਲ ਰਿਹਾ। ਡਾਕਟਰਾਂ ਦੀ ਇੱਕ ਰਿਸਰਚ ਨੇ ਇਹ ਗੱਲ ਮੰਨੀ ਹੈ ਕਿ ਔਰਤ 47 ਤੋਂ 48 ਘੰਟੇ, ਮੰਨ ਲਓ ਕਿ 2 ਤੋਂ 3 ਦਿਨ ਹੀ ਉਹ ਗੱਲ ਨੂੰ ਆਪਣੇ ਅੰਦਰ ਬਰਦਾਸ਼ਤ ਕਰ ਸਕਦੀ ਹੈ। 2 ਤੋਂ 3 ਦਿਨ ਬਾਅਦ ਉਹ ਆਪਣੀ ਆਦਤ ਤੋਂ ਮਜਬੂਰ ਆ। ਰੱਬ ਨੂੰ ਉਹਨੇ ਬਣਾਇਆ ਹੀ ਇਦਾਂ ਹੈ ਕਿ ਉਹਨੇ ਉਹ ਗੱਲ ਅੱਗੇ ਕਰਨੀ ਹੀ ਕਰਨੀ ਹੈ। ਅੱਗੇ ਗੱਲ ਕਰਕੇ ਉਹ ਇਹ ਜ਼ਰੂਰ ਕਹਿ ਦੂਗੀ ਕਿ ਅੱਗੇ ਨਾ ਦੱਸਿਓ। ਇਦਾਂ ਕਰਦੇ ਕਰਦੇ ਆਪਾਂ ਆਮ ਹੀ ਸੁਣਦੇ ਹਾਂ, ਗੱਲ ਸਾਰੇ ਸ਼ਹਿਰ ਨੂੰ ਪਤਾ ਹੁੰਦੀ ਹੈ। ਸੋ ਕਦੇ ਵੀ ਤੁਹਾਡੇ ਕੋਈ ਰਾਜ਼ ਦੀ ਗੱਲ ਹੈ, ਕੋਈ ਵੀ ਇਦਾਂ ਦੀ ਕੋਈ ਗੱਲ ਹੈ, ਤੁਹਾਨੂੰ ਲੱਗਦਾ ਕਿ ਇਹ ਗੱਲ ਨਹੀਂ ਅੱਗੇ ਜਾਣੀ ਚਾਹੀਦੀ, ਤਾਂ ਕੋਸ਼ਿਸ਼ ਕਰੋ ਕਿ ਆਪਣੀ ਔਰਤ ਨੂੰ ਜਾਂ ਕਿਸੇ ਔਰਤ ਨੂੰ ਗੱਲ ਨਾ ਦੱਸੋ। ਅਗਰ ਤੁਸੀਂ ਦੱਸੋਗੇ, ਔਰਤ ਨਹੀਂ ਇਹ ਕੁਝ ਕਰ ਸਕਦੀ, ਉਹ ਆਪਣੀ ਆਦਤ ਤੋਂ ਮਜਬੂਰ ਹੈ। ਰੱਬ ਨੇ ਉਹਨੂੰ ਬਣਾਇਆ ਹੀ ਇਦਾਂ ਦਾ, ਉਹਦੇ ਢਿੱਡ 'ਚ ਉਹ ਗੱਲ ਨਹੀਂ ਪਚ ਸਕਦੀ। ਸੋ ਆਪਣੀ ਰਾਜ਼ ਦੀ ਗੱਲ ਆਪਣੇ ਅੰਦਰ ਰੱਖੋ, ਕਿਸੇ ਨੂੰ ਨਾ ਦੱਸੋ, ਨਹੀਂ ਪਟਾਕੇ ਪੈਣ ਲਾਜ਼ਮੀ ਹੈ।